ਇਸ ਵੇਲੇ ਅੰਮ੍ਰਿਤਸਰ ਦੇ ਸਾਂਸਦ ਗੁਰਜੀਤ ਸਿੰਘ ਔਜਲਾ ਦੀ ਜਿੱਤ ਵੱਲ ਵਧਦੇ ਕਦਮ ਨਜ਼ਰ ਆ ਰਹੇ ਹਨ। ਇਸ ਵੇਲੇ ਕੋਠੀ ਦਾ ਨਜ਼ਾਰਾ ਦਿਖਾ ਦਈਏ ਤੇ ਮੀਡੀਆ ਦੇ ਜਮਾਵੜਾ ਤੇ ਉਹਨਾਂ ਦੇ ਪ੍ਰਸ਼ੰਸਕ ਇੱਥੇ ਇਕੱਠੇ ਹੋਏ ਹਨ। ਛੇਤੀ ਹੀ ਜਿੱਤ ਡਿਕਲੇਅਰ ਹੋ ਜਾਏਗੀ। ਜਿਸ ਤਰ੍ਹਾਂ ਕਿ ਆਪਾਂ ਗੱਲ ਕਰੀਏ ਅੱਜ ਜੋ ਕਿ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕੋਠੀ ਦੀਆਂ, ਅੱਜ ਮੀਡੀਆ ਦਾ ਜਮਾਵੜਾ ਵੀ ਇੱਥੇ ਹੋ ਚੁੱਕਾ ਹੈ ਤੇ ਗੁਰਜੀਤ ਸਿੰਘ ਔਜਲਾ ਮੂੰਹ ਮਿੱਠਾ ਕਰਾ ਰਹੇ ਹਨ। ਜਿੱਤ ਜਿਹੜੀ ਹੈ ਉਹ ਪ੍ਰਸ਼ੰਸਕਾਂ ਵੱਲੋਂ ਕਿਹਾ ਜਾ ਰਿਹਾ ਜਿੱਤ ਤੇ ਪਹਿਲਾਂ ਹੀ ਪੱਕੀ ਹੋ ਗਈ ਸੀ, ਅੱਜ ਸਿਰਫ ਇੱਕ ਕਨਫਰਮੇਸ਼ਨ ਹੀ ਬਾਕੀ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਥੇ ਪ੍ਰਸ਼ੰਸਕ ਇਕੱਠੇ ਹੋਏ ਪਏ ਹਨ। ਤੇ ਦੂਸਰੀ ਗੱਲ ਕਰੀਏ ਕਿ ਤੀਸਰੀ ਵਾਰ ਹੈਟ੍ਰਿਕ ਜਿਹੜੀ ਹੈ ਉਹ ਲੱਗਣ ਜਾ ਰਹੀ ਹੈ, ਤੀਸਰੀ ਵਾਰ ਹੈਟ੍ਰਿਕ ਲੱਗਣ ਜਾ ਰਹੀ ਹੈ, ਜਿੱਥੇ ਕਿ ਇਸ ਤੋਂ ਪਹਿਲਾਂ ਵੀ ਦੋ ਵਾਰ ਬੀਜੇਪੀ ਦੇ ਜਿਹੜੇ ਆ ਕੈਂਡੀਡੇਟ ਨੂੰ ਹਰਾ ਕੇ ਅੱਗੇ ਵਧੇ ਸੀ ਤੇ ਤੀਸਰੀ ਵਾਰ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਕੁਲਦੀਪ ਸਿੰਘ ਧਾਲੀਵਾਲ ਨੂੰ ਪਿੱਛੇ ਛੱਡ ਕੇ ਅੱਗੇ, ਕੁਲਦੀਪ ਸਿੰਘ ਧਾਲੀਵਾਲ ਨੂੰ ਪਿੱਛੇ ਛੱਡ ਕੇ ਅੱਗੇ, ਬੀਜੇਪੀ ਨੂੰ ਵੀ ਪਿੱਛੇ ਛੱਡ ਕੇ ਅੱਗੇ ਵਧੇ ਹੋਏ ਹਨ ਗੁਰਜੀਤ ਸਿੰਘ ਔਜਲਾ ਤੇ ਉਹਨਾਂ ਦੇ ਪ੍ਰਸ਼ੰਸਕ ਵੀ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਹਾਂਜੀ, ਕਿਸ ਤਰ੍ਹਾਂ ਲੱਗਦਾ ਜਿੱਤ ਜਿਹੜੀ ਹੈ ਮੁਕੰਮਲ?
ਸਭ ਤੋਂ ਪਹਿਲਾਂ ਤਾਂ ਮੈਂ ਪੂਰੇ ਅੰਮ੍ਰਿਤਸਰ ਦਾ ਹੱਥ ਜੋੜ ਕੇ ਤੇ ਸਿਰ ਝੁਕਾ ਕੇ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਵੱਡੇ ਭਰਾ ਤੇ ਇੰਨਾ ਮਾਣ ਬਖਸ਼ਿਆ। ਮੈਂ ਵੀਰ ਜੀ ਕੌਂਸਲਰ ਹਾਂ ਜੀ 25 ਨੰਬਰ ਵਾਰਡ ਤੋਂ। ਮੈਨੂੰ ਨਾ ਅੱਜ ਉਹ ਤਲਬੀਰ ਗਿੱਲ ਦੀ ਇੱਕ ਦਿਨ ਨਾ ਮੈਸੇਜ ਕਰਨ ਡਿਆ ਸੀ ਕਿ ਔਜਲੇ ਨੇ ਕੀ, ਔਜਲਾ ਸਾਹਿਬ ਨੇ ਕੀਤਾ ਕੀ ਆ, ਇਹਨੇ ਕਿਤੇ ਛੋਟਾ ਜਿਹਾ ਕੰਮ ਨਹੀਂ ਕੀਤਾ। ਮੈਂ ਤੁਹਾਨੂੰ ਦੱਸਦਾ ਕਿ ਮੇਰਾ 25 ਨੰਬਰ ਵਾਰਡ ਆ, ਮੇਰੇ ਉੱਥੇ ਸਕੂਲ ਹੈ ਜੀ, ਉੱਥੇ 600-700 ਬੱਚਾ ਪੜ੍ਹਦਾ। ਉਹ ਜਿਹੜੇ ਬੱਚੇ ਪੜ੍ਹਦੇ ਸੀ, ਉਹ ਇੱਕ ਛੋਟਾ ਜਿਹਾ ਕਮਰਾ ਸੀ, ਬੱਚਿਆਂ ਨੂੰ ਪੜ੍ਹਾਇਆ ਕਿੱਥੇ ਜਾਂਦਾ ਸੀ? ਲੰਗਰ ਘਰ ਦੇ ਵਿੱਚ, ਲੋਕਾਂ ਦੇ ਘਰਾਂ ਦੇ ਵਿੱਚ। ਇਹ ਸਾਡੇ ਔਜਲਾ ਸਾਹਿਬ ਨੂੰ ਅਸੀਂ ਬੇਨਤੀ ਕੀਤੀ। ਮੈਂ ਧੰਨਵਾਦ ਕਰਦਾ ਇਸ ਬੰਦੇ ਦਾ ਜਿਨ੍ਹਾਂ ਨੇ 45 ਲੱਖ ਰੁਪਈਆ ਲਾ ਕੇ ਮੈਨੂੰ ਸਕੂਲ ਬਣਾ ਕੇ ਦਿੱਤਾ। ਜਿਹੜੇ ਬੱਚੇ ਲੰਗਰ ਘਰ ਦੇ ਵਿੱਚ ਪੜ੍ਹਦੇ ਸਨ, ਜਿਹੜੇ ਬੱਚੇ ਥੱਲੇ ਟਾਟਾਂ ਤੇ ਪੜ੍ਹਦੇ ਸਨ, ਅੱਜ ਉਹ ਬੱਚੇ ਭਾਜੀ ਸਕੂਲ ਜਾ ਕੇ ਵੇਖੋ, ਵਧੀਆ ਟੌਪ ਕਲਾਸ ਸਕੂਲ ਤਿਆਰ ਕੀਤਾ ਏ, ਪੱਖੇ ਲੱਗੇ ਨੇ, ਬੈਂਚ ਲੱਗੇ ਨੇ, ਕੰਪਿਊਟਰਾਈਜ਼ਡ ਸਕੂਲ ਬਣਾ ਦਿੱਤਾ ਏ। ਬਹੁਤ ਧੰਨਵਾਦ ਕਰਦੇ ਔਜਲਾ ਸਾਹਿਬ ਦਾ।
ਤੁਹਾਡੇ ਮੁਤਾਬਕ ਜਿਹੜੀ ਹੈ ਡਿਵੈਲਪਮੈਂਟ ਜਿਹੜੀ ਹੈ ਉਹ ਕਿਤੇ ਨਾ ਕਿਤੇ ਰੰਗ ਲਿਆਈ ਹੈ, ਤੀਸਰੀ ਵਾਰ ਦੁਬਾਰਾ ਜਿਹੜੀ ਹੈਟ੍ਰਿਕ ਲੱਗੀ?
ਬਿਲਕੁਲ, ਬਿਲਕੁਲ ਜੀ, ਬਿਲਕੁਲ। ਡਿਵੈਲਪਮੈਂਟ, ਮੈਂ ਕਹਿੰਦਾ ਜੀ, ਡਿਵੈਲਪਮੈਂਟ ਦੀ ਤੇ ਔਜਲਾ ਸਾਹਿਬ ਨੇ ਹਨੇਰੀ ਲਿਆ ਦਿੱਤੀ ਆ। ਸੰਸਦ ਦੇ ਵਿੱਚ ਸਾਡਾ ਗੁਰਜੀਤ ਸਿੰਘ ਔਜਲਾ ਜਦੋਂ ਬੋਲਦੇ ਨੇ, ਸ਼ੇਰ ਦੀ ਤਰ੍ਹਾਂ ਗੱਜਦੇ ਨੇ। ਬੜੇ ਵਧੀਆ ਵੱਡੇ ਕੰਮ ਕੀਤੇ ਨੇ, ਫਲਾਈਟਾਂ ਦਾ ਲਾ ਲਈਏ, ਪੁਲਾਂ ਦਾ ਲਾ ਲਈਏ, ਸਕੂਲਾਂ ਦਾ ਲਾ ਲਈਏ, ਤੁਸੀਂ ਆਪਾਂ ਗਿਣਨ ਤੇ
ਗੱਲ ਕਰੀਏ ਇਸ ਵਾਰ ਬੜੀ ਵੱਡੀ ਟੱਕਰ ਸੀ, ਇਸ ਵਾਰ ਬੜੀ ਵੱਡੀ ਟੱਕਰ ਸੀ, ਕੰਪੀਟੀਸ਼ਨ ਜ਼ਿਆਦਾ ਸੀ ਤੇ ਲੇਕਿਨ ਫਿਰ ਵੀ ਉਹ ਜਿੱਤਦੇ ਹੋਏ ਗੁਰਜੀਤ ਸਿੰਘ ਔਜਲਾ ਅੱਗੇ ਨਿਕਲੇ ਹਨ। ਤੇ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜਿਸ ਤਰ੍ਹਾਂ ਕਿ ਅੱਜ ਆਪਣਾ ਜਿਹੜੀਆਂ ਮਾਹੌਲ ਹੀ ਕੁਝ ਬਦਲ ਗਿਆ, ਮਾਹੌਲ ਹੀ ਬਦਲ ਗਿਆ ਹੈ। ਇਸ ਤੋਂ ਪਹਿਲਾਂ ਜਿਹੜੀ ਆ ਕੁਝ ਜਿਹੜਾ ਐਗਜ਼ਿਟ ਪੋਲ ਆਇਆ ਸੀ, ਉਸ ਦਾ ਰੁਝਾਨ ਜਿਹੜਾ ਉਹ ਪੂਰਾ ਗਲਤ ਸਾਬਿਤ ਕਰ ਦਿੱਤਾ। ਜਿਹੜਾ ਫਾਈਨਲ ਰਿਜ਼ਲਟ ਆ ਰਿਹਾ, ਉਸਨੇ ਐਗਜ਼ਿਟ ਪੋਲ ਦਾ ਰੁਝਾਨ ਬਿਲਕੁਲ ਹੀ ਗਲਤ ਸਾਬਿਤ ਕਰ ਦਿੱਤਾ। ਇਸ ਵੇਲੇ ਸਾਡੇ ਨਾਲ ਸੁੱਖ ਔਜਲਾ ਵੀ ਹਨ, ਵਿਕਟਰੀ ਦਾ ਸਾਈਨ ਦਿਖਾਉਂਦੇ ਹੋਏ, ਵਿਕਟਰੀ ਦਾ ਸਾਈਨ ਦਿਖਾਉਂਦੇ ਹੋਏ ਸੁੱਖ ਔਜਲਾ, ਜੋ ਕਿ ਕਾਫੀ ਮਿਹਨਤ ਕੀਤੀ ਹੈ ਇਹਨਾਂ ਨੇ, ਕਾਫੀ ਮਿਹਨਤ ਕੀਤੀ ਹੈ। ਤੇ ਸਰ, ਕਿਸ ਤਰ੍ਹਾਂ ਲੱਗਦਾ, ਮਿਹਨਤ ਰੰਗ ਲਾਈ ਹੈ?
ਬਿਲਕੁਲ ਬਿਲਕੁਲ, ਦੇਖੋ ਲੋਕਾਂ ਦਾ ਪਿਆਰ ਆ, ਇਹ ਲੋਕਾਂ ਦੀ ਜਿੱਤ ਆ, ਇਹ ਕਾਂਗਰਸ ਪਰਿਵਾਰ ਦੀ ਜਿੱਤ ਆ ਇਹ। ਐਂਡ
ਤੀਸਰੀ ਵਾਰ ਜਿਹੜੀ ਹੈਟ੍ਰਿਕ ਲੱਗਦੀ ਹੈ, ਅੱਜ ਕੀ ਥੋੜਾ ਕੰਪੀਟੀਸ਼ਨ ਬਹੁਤ ਜ਼ਿਆਦਾ ਸੀ?
ਨਹੀਂ, ਕੰਪੀਟੀਸ਼ਨ ਦੇਖੋ, ਚਾਰ ਧਿਰੀ ਮੁਕਾਬਲਾ ਨਾ, ਜੋ ਚਾਰ ਧਿਰਾਂ ਦਾ ਮੁਕਾਬਲਾ ਹੋਊਗਾ। ਅੰਮ੍ਰਿਤਸਰ ਇੱਕ ਬੜਾ ਇੰਪੋਰਟੈਂਟ ਸ਼ਹਿਰ ਹੈ ਸਾਰੇ ਸਾਰੇ ਹੀ ਪਾਰਟੀਆਂ ਲਈ, ਇਹਨੂੰ ਬੜਾ ਸੀਰੀਅਸ ਹੋ ਕੇ ਲੜਦੇ ਆ ਐਂਡ ਸਾਨੂੰ ਵਿਸ਼ਵਾਸ ਹੀ ਆਪਣੇ ਆਪ ਤੇ। ਐਂਡ ਦੇਖੋ, ਇੰਨਾ ਕਾਂਗਰਸ ਲੀਡਰਸ਼ਿਪ ਸਾਡੇ ਪਿੱਛੇ ਆ ਕੇ ਖੜੀ ਆ, ਵੱਡੇ ਵੱਡੇ ਲੀਡਰ ਸਾਡੀ ਆਏ ਆ, ਰੈਲੀਜ਼ ਕਰਨ ਆਏ ਆ, ਹਰ ਪਾਰਟੀ ਦੇ ਵੱਡੇ ਵੱਡੇ ਲੀਡਰ ਆਏ ਆ। ਦੇਖੋ ਨਾ ਕਿੰਨਾ ਵੱਡਾ ਸਾਡੀ ਲੜਾਈ ਕਿੰਨਾ ਵਾ। ਸਟੇਟ 'ਚ ਉਹਨਾਂ ਦਾ ਮੰਤਰੀ ਲੜਨ ਡਿਆ, ਭਾਜਪਾ ਵਾਲੇ ਆਪਣਾ ਮੰਤਰੀ ਬਣਾ ਕੇ ਭੇਜਿਆ ਜੀ ਸਾਡਾ ਮੰਤਰੀ ਬਣੂਗਾ, ਅਸੀਂ ਇੱਕ ਆਮ ਬੰਦਾ, ਤੇ ਉਹਦੇ ਬਾਵਜੂਦ ਵੀ ਇਹਨਾਂ ਨੂੰ ਨੱਕੀ ਚਨੇ ਚਬਾਏ। ਇਹ ਤੋਂ ਵੱਧ ਹੋਰ ਕੀ ਕਰ ਸਕਦੀ ਆ?
ਐਗਜ਼ਿਟ ਪੋਲ ਜਿਹੜੇ ਸਾਰੇ ਗਲਤ ਹੋ ਗਏ।
ਐਗਜ਼ਿਟ ਪੋਲ ਭਾਜੀ, ਐਗਜ਼ਿਟ ਪੋਲ ਨਹੀਂ ਆ, ਉਹ ਹੈਗਾ ਇੱਕ ਤਰ੍ਹਾਂ ਦਾ ਆਪਣੇ ਸੈਲਫ ਮੇਡ ਪੋਲ ਆ, ਉਹ ਹਮੇਸ਼ਾ ਹੀ।
ਰੂਲਿੰਗ ਪਾਰਟੀ ਨੂੰ ਖੁਸ਼ ਕਰਨ ਦੇ ਲਈ ਜਿਹੜਾ ਤੁਸੀਂ ਕਹਿ ਸਕਦੇ ਹੋ।
ਬਿਲਕੁਲ, ਦੇਖੋ ਨਾ, ਮੈਂ ਹੈਰਾਨੀ ਵਾਲੀ ਗੱਲ ਹੈ, 8 ਵਜੇ ਕਾਊਂਟਿੰਗ ਸ਼ੁਰੂ ਹੋਣੀ ਸੀ ਤੇ 7:15 ਵਜੇ ਹੀ ਨਤੀਜੇ ਆਉਣ ਡੇ ਵੀ ਭਾਜਪਾ ਲੀਡ ਕਰਨ ਦੀ। ਜਦੋਂ ਕਾਊਂਟਿੰਗ ਨਹੀਂ ਸ਼ੁਰੂ ਹੋਈ ਤੇ ਲੀਡ ਕਿੱਥੋਂ ਕਰੂਗੀ? ਐਂਡ ਇਹ ਤੇ ਆਲ ਪ੍ਰੀ ਪਲਾਨਡ ਹੁੰਦਾ ਇਹਨਾਂ ਦਾ, ਪ੍ਰੈਸ਼ਰ ਬਿਲਡ ਅਪ ਕਰਨਾ ਮਾਈਂਡ ਤੇ ਵੀ ਭਾਜਪਾ ਦਾ ਮਾਈਂਡ 'ਚ ਰੱਖੋ, ਕੋਈ ਥੋੜਾ ਬਹੁਤਾ ਵਾਧਾ ਘਾਟਾ ਹੋਊਗਾ ਤੇ ਉਹ ਜਿਹੜੀਆਂ ਪਾਰਟੀਆਂ ਕੁਝ ਛੋਟੀਆਂ ਜਾਂ ਰੀਜਨਲ ਪਾਰਟੀਆਂ ਆ, ਉਹਨਾਂ ਦਾ ਝੁਕਾਅ ਭਾਜਪਾ ਲਊਗਾ।
ਤੇ ਦੂਸਰੀ ਗੱਲ ਕਰੀਏ, ਜਿਸ ਤਰ੍ਹਾਂ ਕਿ ਪਹਿਲਾਂ ਵੀ ਦੋ ਵਾਰ ਜਿੱਤੇ ਤੇ ਕਿਤੇ ਨਾ ਕਿਤੇ ਡਿਵੈਲਪਮੈਂਟ ਜਿਹੜੇ ਆ ਲੋਕਲ ਲੈਵਲ ਨਾਲ ਲੋਕਾਂ ਨਾਲ ਇੰਟਰੈਕਸ਼ਨ ਜਿਹੜਾ ਕੰਮ ਲਿਆ ਹੁਣ।
ਧੰਨਵਾਦ। ਬਿਲਕੁਲ, ਦੋ ਵਾਰ ਜਿੱਤੇ ਆ, ਵਿਸ਼ਵਾਸ ਪ੍ਰਗਟਾਇਆ ਲੋਕਾਂ ਨੇ, ਕਿਤੇ ਐਂਟੀ ਇਨਕੰਬੈਂਸੀ ਨਹੀਂ ਹੈਗੀ। ਦੇਖੋ ਨਾ, ਦੋ ਵਾਰੀ ਜਿੱਤਣਾ ਐਂਡ ਕੰਮ ਕਰਨੇ ਐਂਡ ਅਗਲਾ ਆਪਣਾ ਵਿਜ਼ਨ ਵਿੱਚ ਰੱਖਣਾ, ਪਿਛਲਾ ਕੰਮ ਬੈਲੈਂਸ ਕਰਨੇ, ਨਵਾਂ ਵਿਜ਼ਨ ਲੈ ਕੇ ਆਉਣਾ ਐਂਡ ਲੋਕਾਂ ਨੇ ਐਕਸੈਪਟ ਕਰਨਾ, ਇਹ ਕੁਛ ਛੋਟੀ ਗੱਲ ਥੋੜ੍ਹਾ। ਇਹ ਅੰਮ੍ਰਿਤਸਰ ਦੀ ਸੇਵਾ ਕਰਨਾ ਬੜੇ ਭਾਗਾਂ ਵਾਲਿਆਂ ਦੇ ਹਿੱਸੇ ਆਉਂਦਾ ਐਂਡ ਮੈਨੂੰ ਮਾਣ ਹੈ ਸਾਡੇ ਪਰਿਵਾਰ ਚੋਂ, ਪਰਿਵਾਰ ਸਾਡੇ ਭਰਾ ਵੱਡੇ ਐਮਪੀ ਬਣੇ ਆ, ਦੋ ਵਾਰ ਅੱਗੇ ਲੋਕ ਸਭਾ 'ਚ ਆਵਾਜ਼ ਬੁਲੰਦ ਕੀਤੀ ਹੈ, ਤੀਜੀ ਵਾਰ ਵੀ ਜ਼ਰੂਰ ਕਰਨਗੇ।
ਤੇ ਤੀਸਰੀ ਵਾਰ ਵੀ ਲੀਡ ਕਰ ਰਹੇ ਤੇ ਗੁਰਜੀਤ ਸਿੰਘ ਔਜਲਾ।
ਧੰਨਵਾਦ।
ਤੇ ਦੂਸਰੀ ਗੱਲ ਕਰੀਏ ਕਾਫੀ ਵੱਡੀ ਜਿਹੜੀ ਹੈ, ਤੇ ਸਾਡੇ ਨਾਲ ਹੋਰ ਵੀ ਪ੍ਰਸ਼ੰਸਕ ਹਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੇ ਕਿਸ ਤਰ੍ਹਾਂ ਲੱਗਦਾ, ਪਾਰਟੀ ਲੈਵਲ ਤੇ ਤੁਸੀਂ ਵੀ ਬੜੀ ਸਪੋਰਟ ਕੀਤੀ ਹੈ ਆਪਣਾ ਪਾਰਟੀ ਨੂੰ, ਇਸ ਵੇਲੇ ਜਿਹੜੀ ਗੁਰਜੀਤ ਸਿੰਘ ਔਜਲਾ ਦੀ ਸਪੋਰਟ 'ਤੇ ਖੜੇ ਰਹੇ?
ਬਿਲਕੁਲ ਜੀ ਬਿਲਕੁਲ, ਯੂਥ ਦੇ ਸਾਰੇ ਸਾਡੇ ਮੋਤਬਾਰ, ਸਾਰੇ ਇਲੈਕਟਡ ਪ੍ਰਧਾਨ, ਸਾਰਿਆਂ ਨੇ ਹੀ ਬਹੁਤ ਜ਼ੋਰ, ਯੂਥ ਨੇ ਖਾਸ ਕਰਕੇ ਰਾਹੁਲ ਗਾਂਧੀ ਜੀ ਦੀ ਵਿਜ਼ਨ ਦੇ ਉੱਤੇ ਬਹੁਤ ਜ਼ੋਰ, ਔਰ ਗੁਰਜੀਤ ਸਿੰਘ ਔਜਲਾ ਜੀ ਵੀ ਇੱਕ ਜ਼ਮੀਨ ਤੋਂ ਜੁੜੇ, ਰਾਹੁਲ ਗਾਂਧੀ ਜੀ ਦੇ ਇੱਕ ਜੋ ਹੈਗਾ ਸੀ ਜ਼ਮੀਨ ਤੋਂ ਉੱਠ ਕੇ ਲੀਡਰ, ਉਹਨਾਂ ਨੇ ਕਾਉਂਸਲਰ ਤੋਂ ਲੈ ਕੇ ਦੋ ਵਾਰੀ ਐਮਪੀ ਤੇ ਹੁਣ ਤੀਜੀ ਵਾਰੀ ਆ ਲੋਕ ਸਭਾ ਅੰਮ੍ਰਿਤਸਰ ਦੇ ਹਲਕੇ ਨਿਵਾਸੀਆਂ ਨੇ ਇਹਨਾਂ ਨੂੰ ਚੁਣਿਆ ਏ ਔਰ ਬਹੁਤ ਹੀ ਖੂਬਸੂਰਤ ਜਿੱਤ ਅਸੀਂ ਇਹਨੂੰ ਸਮਝਦੇ ਹਾਂ। ਜੋ ਸੈਂਟਰ ਦੀ ਸਰਕਾਰ ਸੀ, ਉਹ ਕਿੰਨਾ ਜ਼ੋਰ ਲਗਾਇਆ, ਕਿੰਨੇ ਉਹਨਾਂ ਨੇ ਫੰਡ ਦੇ ਮਿਸਯੂਜ਼ ਕੀਤੇ ਨੇ, ਔਰ ਜੋ ਸੂਬੇ ਦੀ ਸਰਕਾਰ ਸੀ ਉਹਨਾਂ ਨੇ ਵੀ ਕਿੰਨਾ ਕੁਝ ਆਪਾਂ ਹੱਥਕੰਡੇ ਅਪਣਾਏ ਨੇ, ਪਰ ਜੋ ਗੁਰਜੀਤ ਸਿੰਘ ਔਜਲਾ ਜੀ ਦੀ ਸ਼ਖਸੀਅਤ ਜੋ ਨਿਕਲ ਕੇ ਆਈ ਹੈ, ਜੋ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ, ਇੱਕ ਇੱਕ ਵੋਟਰ, ਇੱਕ ਇੱਕ ਸਪੋਰਟਰ ਔਰ ਇੱਕ ਇੱਕ ਯੁਵਾ ਜੋ ਇੱਥੇ ਲੀਡਰ ਛੋਟੇ ਤੋਂ ਵੱਡੇ, ਉਹਨਾਂ ਨੇ ਇੱਕ ਇੱਕ ਵੋਟ ਪਾਈ ਹੈ। 45 ਡਿਗਰੀ ਦੀ ਗਰਮੀ ਤੱਕ ਉਹ ਸਹਿਨ ਕੀਤੀ ਹੈ, ਬੂਥ ਲਗਾਏ ਨੇ, ਔਰ ਉਹ ਸਾਰੀ ਜਿੱਤ ਦਾ ਸ਼੍ਰੇਅ ਸਾਰੇ ਵੋਟਰਾਂ ਨੂੰ ਜਾਂਦਾ, ਸਾਰੇ ਸਪੋਰਟਰਾਂ ਨੂੰ ਜਾਂਦਾ, ਤੁਹਾਨੂੰ ਸਾਰਿਆਂ ਨੂੰ ਜਾਂਦਾ, ਮੀਡੀਆ ਪਰਸਨਸ ਨੂੰ ਵੀ ਜਾਂਦਾ ਜੀ।
ਤੇ ਆਪਾਂ ਹੋਰ ਵੀ ਗੱਲਬਾਤ ਕਰਾਂਗੇ।
ਮੈਂ ਧੰਨਵਾਦ ਕਰਦਾ ਸਭਨਾਂ ਦਾ, ਬਹੁਤ ਬਹੁਤ ਸ਼ੁਕਰੀਆ ਕਿ ਜਿਨ੍ਹਾਂ ਨੇ ਅੱਜ ਇੰਨਾ ਮਾਣ ਬਖਸ਼ਿਆ। ਇਸ ਗੁਰੂ ਨਗਰੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ ਔਰ ਇੱਕ ਜਿਹੜੀ ਮੇਰੇ ਵੱਲੋਂ ਸੇਵਾ ਕੀਤੀ ਗਈ ਉਹਦੇ ਤੇ ਉਹਨਾਂ ਨੇ ਮੋਹਰ ਲਾਈ, ਜਿਹੜਾ ਇੱਥੇ ਕੰਮ ਕੀਤਾ ਗਿਆ ਉਹਦੇ ਤੇ ਮੋਹਰ ਲਾਈ। ਲਾਅ ਐਂਡ ਆਰਡਰ, ਡਰੱਗਸ ਤੇ ਜਿਹੜਾ ਮੇਨ ਮੁੱਦਾ ਜਿਹੜਾ ਹੈਗਾ ਆਪਣਾ, ਜਿਹੜੀ ਸਰਕਾਰ ਨਹੀਂ ਬਣੀ, ਇਹਨੂੰ ਮਜਬੂਰ ਕਰਾਂਗੇ ਸਰਕਾਰ ਇਲੈਕਸ਼ਨਾਂ ਕਰਾਵੇ। ਜ਼ਿਲ੍ਹਾ ਪ੍ਰੀਸ਼ਦ, ਲੋਕ ਬਲਾਕ ਸਮਿਤੀਆਂ, ਸਰਕਾਰ ਇਲੈਕਸ਼ਨਾਂ ਕਿਉਂ ਨਹੀਂ ਕਰਾਉਂਦੀ? ਭਗੌੜੀ ਕਿਉਂ ਆ ਸਰਕਾਰ? ਲੋਕਾਂ ਦੇ ਬੁਰੇ ਹਾਲ ਹੈ ਸਾਰੇ ਸ਼ਹਿਰ ਦੇ ਵਿੱਚ।
ਸੀਗਾ ਵੀ ਘੱਲੂਘਾਰਾ ਦਿਵਸ ਕਰਕੇ ਢੋਲ ਢਮੱਕੇ ਨਾਲ ਨਾ ਕੀਤਾ ਜਾਵੇ। ਹੁਣ ਤੁਸੀਂ ਅੱਗੇ ਆਪਣੇ ਆਪਣੇ ਵੱਲੋਂ ਜਾਂ ਆਪਣੀ ਪਾਰਟੀ ਵੱਲੋਂ ਕੀ ਫੈਸਲਾ ਲਿਆ?
ਤੁਹਾਡੇ ਸਾਹਮਣੇ ਆ, ਹੁਣ ਕੋਈ ਵੀ ਅਸੀਂ ਕੋਈ ਢੋਲ ਢਮੱਕਾ ਨਹੀਂ ਕੀਤਾ ਕੋਈ। ਹਾਂ, ਕੋਈ ਭੈਣ ਭਰਾ ਆ ਗਿਆ, ਕੋਈ ਲੱਡੂ ਲੈ ਕੇ ਉਹ ਖਾ ਲਿਆ ਜਾਂ ਕੋਈ ਕਰ ਲੇਗਾ ਤਾਂ ਉਹਦਾ ਕੋਈ ਅਸੀਂ ਕਹਿ ਨਹੀਂ ਸਕਦੇ, ਕੋਈ ਬਾਹਰੋਂ ਆ ਜੇ। ਸਾਡੇ ਵੱਲੋਂ ਕੋਈ ਇਹੋ ਜਿਹੀ ਗੱਲ ਨਹੀਂ,
ਬਾਅਦ ਵਿੱਚ ਖੁਸ਼ੀ ਮਨਾਈ ਜਾਏਗੀ ਜੀ, ਬਾਅਦ ਵਿੱਚ ਖੁਸ਼ੀ ਮਨਾਈ ਜਾਏਗੀ। ਜਿਸ ਤਰ੍ਹਾਂ ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਬਿਲਕੁਲ ਮਨਾਈ ਜਾਏਗੀ। ਮੈਂ ਉਹਨਾਂ ਵੋਟਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜਿਹੜੇ ਖਾਸ ਕਰ ਸਾਡੇ ਵਰਕਰ ਨੇ, ਸਪੋਰਟਰ ਨੇ, ਜਿਹੜੇ NRI ਭਰਾ ਨੇ, ਪੰਜਾਬ ਤੋਂ ਬਾਹਰ ਬੈਠੇ ਨੇ, ਪੰਜਾਬ 'ਚ ਨੇ, ਪ੍ਰੈਸ ਦਾ ਜਿਹੜਾ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ, ਸਾਰਿਆਂ ਨੇ ਬਹੁਤ ਦਿਨ ਰਾਤ ਇੱਕ ਕੀਤਾ। ਸਮੁੱਚੀ ਲੀਡਰਸ਼ਿਪ ਦਾ ਮੈਂ ਬਹੁਤ ਧੰਨਵਾਦ ਕਰਦਾ, ਸਟੇਟ ਦੀ ਔਰ ਪੰਜਾਬ ਦੀ ਔਰ ਡਿਸਟ੍ਰਿਕਟ ਦੀ।
ਇਸ ਵਾਰ ਚਾਰ ਪਾਰਟੀਆਂ ਹੀ, ਫਾਈਟ ਥੋੜੀ ਜ਼ਿਆਦਾ ਔਖੀ ਸੀ।
ਨਹੀਂ, ਫਾਈਟ ਦੀ ਤਾਂ ਕੋਈ ਗੱਲ ਨਹੀਂ ਸੀ। ਲੋਕਾਂ ਦੇ ਮੁੱਦੇ, ਲੋਕਾਂ ਨੂੰ ਆਪਸ਼ਨ ਜ਼ਿਆਦਾ ਹੋ ਜਾਂਦੀ, ਲੋਕ ਇੱਧਰ ਉੱਧਰ ਹੋ ਜਾਂਦੇ। ਜਿੱਦਾਂ ਹੁਣ ਵਰਗਾਂ ਦੀ, ਧਰਮਾਂ ਦੀ ਰਾਜਨੀਤੀ ਹੋਈ ਆ, ਲੋਕ ਹੀ ਉਹਦੇ ਵੇਖ 'ਚ ਵਗ ਜਾਂਦੇ ਆ, ਵਿਕਾਸ ਨੂੰ ਤਰਜੀਹ ਨਹੀਂ ਦਿੰਦੇ, ਉਹਨਾਂ ਚੀਜ਼ਾਂ ਨੂੰ ਤਰਜੀਹ ਦਿੰਦੇ ਜਿਨ੍ਹਾਂ ਦਾ ਕੋਈ ਮਤਲਬ ਨਹੀਂ ਬਣਦਾ। ਸਾਰਾ ਕੁਝ ਕਰਾਂਗੇ।
ਅੰਮ੍ਰਿਤਸਰ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਤੇ ਵਿਸ਼ਵਾਸ ਰੱਖਿਆ, ਮੈਂ ਦੂਣੀ ਤਾਕਤ ਦੇ ਨਾਲ ਤੁਹਾਡੇ ਕੰਮ ਕਰੂੰਗਾ।
ਕਿਸਾਨਾਂ ਬਾਰੇ ਕੀ ਕਹਿਣਾ ਚਾਹੋਗੇ ਸਰ?
ਤੇ ਜਿਸ ਤਰ੍ਹਾਂ ਕਿ ਗੁਰਜੀਤ ਸਿੰਘ ਔਜਲਾ ਹੀ ਸਾਡੇ ਨਾਲ, ਇਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਤੇ ਪ੍ਰਸ਼ੰਸਕਾਂ ਦਾ ਤੇ ਨਾਲ ਨਾਲ ਗੱਲ ਕਰੀਏ ਤੇ ਆਪਣੇ ਜਿਹੜੇ ਸਪੋਰਟਰਸ ਹੈ ਉਹਨਾਂ ਦਾ ਵੀ ਧੰਨਵਾਦ ਕੀਤਾ ਤੇ ਅੰਮ੍ਰਿਤਸਰ ਵਾਸੀਆਂ ਦਾ ਵੀ ਧੰਨਵਾਦ ਕੀਤਾ, ਜਿਨ੍ਹਾਂ ਕਰਕੇ ਇਹ ਵੱਡੀ ਲੀਡ ਤੇ ਹੁਣ ਜਿੱਤ ਰਹੇ ਹਨ, ਜਿਨ੍ਹਾਂ ਕਰਕੇ ਵੱਡੀ ਲੀਡ ਤੇ ਜਿੱਤ ਰਹੇ ਹਨ। ਬਣੇ ਰਹੋ Live Bharat ਦੇ ਨਾਲ, ਇਸ ਤਰ੍ਹਾਂ ਦੇ ਨਾਲ ਜੁੜੀ ਹੋਈ ਖਬਰਾਂ ਦਿਖਾਵਾਂਗੇ ਤੁਹਾਨੂੰ। ਤਾਜ਼ਾ ਅਪਡੇਟ ਦੇ ਨਾਲ ਦੁਬਾਰਾ ਰੂਬਰੂ ਹੋਵਾਂਗੇ। ਜੈ ਹਿੰਦ, ਜੈ ਭਾਰਤ।